ਸਕ੍ਰਿਪਟ ਹੈ, ਸਕ੍ਰਿਪਟ ਵੀ ਪਾ ਦਿਓ, ਲਿਖੀ ਹੈ ਜਿਹੜੀ ਉਹ ਵੀ ਪਾ ਦਿਓ। ਭੈਣ ਚੋ ਕਿਸੇ ਤੋਂ ਫੋਟੋ ਮੰਗੋ ਪਤਾ ਲੱਗੇ।
ਕੀ ਹੋ ਗਿਆ?
ਕਰੀਏ ਬਾਈਟ, ਬਾਈਟ ਕਰੀਏ।
ਲੱਗੇਗਾ, ਮੰਮੀ ਬੈਠੀ ਆ। ਹਾਂ ਹਾਂ, ਇਹ ਮਰ ਗਏ ਆ, ਹਾਏ।
ਹਿਮਾਂਸ਼ੂ ਨੂੰ ਹੀ ਭੇਜ ਦਿਓ ਸਾਰਾ, ਅਗਰ ਨੰਬਰ ਹੈਗਾ ਇਹਦਾ।
ਮੇਰੇ ਬੱਚਾ ਹੋਏ, ਹੁਣ ਪਲੱਸ 2 ਕੀਤੀ ਹੈ, ਅੱਜ ਮੋਦੀ ਡਿਗਰੀ 'ਚ ਐਡਮਿਸ਼ਨ ਕਰਾਉਣ ਜਾਣਾ ਸੀ। ਉਹ ਗੋਰਾ ਕਹਿੰਦਾ ਡੀਐਮਸੀ ਆ ਗਈ ਹੈ, ਡੀਐਮਸੀ ਮਿਲਣੀ ਹੈ।
ਕੀ ਨਾਮ ਹੈ ਜੀ?
ਨੂਰ ਅੰਸ਼ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਅਸੀਂ ਇੱਥੇ ਤ੍ਰਿਪੜੀ ਏਕਤਾ ਨਗਰ, ਏਕਤਾ ਕਲੋਨੀ।
ਕੀ ਹੋਇਆ ਮੁੰਡੇ ਨਾਲ, ਕੀ ਹੋਇਆ?
ਮੁੰਡੇ ਨਾਲ ਉੱਥੇ ਕਰੰਟ ਲੱਗਿਆ ਉਹਨੂੰ ਕੰਪਨੀ 'ਚ।
ਕਿਹੜੀ ਜਗ੍ਹਾ ਤੇ?
ਬਰਗਰ ਕਿੰਗ, ਇੱਧਰ ਹੈਗੀ ਸਨੌਰ ਦੇ ਵੱਲ, ਗੁਰਦੁਆਰਾ ਨਾਨਕਸਰ ਹੈ, ਉਸ ਤੋਂ ਅੱਗੇ ਹੈ, ਨਵੀਂ ਬਣੀ ਹੈ ਹੁਣ। ਉੱਥੇ ਕੰਮ ਕਰਦਾ ਸੀਗਾ। ਪਹਿਲੇ 24 ਨੰਬਰ ਫਾਟਕ, 22 ਨੰਬਰ ਫਾਟਕ ਤੇ ਸੀਗਾ, ਹੁਣ ਉੱਥੇ ਨਵੀਂ ਕੰਪਨੀ ਬਣੀ ਹੈ, ਉੱਥੇ ਗਿਆ ਸੀਗਾ।
ਕਿਤਨੇ ਕਿਤਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ?
ਇਹ ਤਾਂ ਅਜੇ 2 ਮਹੀਨੇ ਹੋਏ ਆ ਸਾਰੇ।
2 ਮਹੀਨੇ ਹੋਏ ਆ?
2 ਮਹੀਨੇ ਵੀ ਨਹੀਂ ਹੋਏ।
ਕਿੰਨੀ ਉਮਰ ਕਿਤਨੀ ਹੈ ਮੁੰਡੇ ਦੀ?
ਮੁੰਡਾ 19 ਸਾਲ ਦਾ ਹੈ।
ਨਾਮ ਕੀ ਹੈ?
ਨੂਰ ਅੰਸ਼ ਸਿੰਘ।
ਪੜਿਆ ਕਿਤਨਾ?
ਪਲੱਸ 2।
ਉਸ ਤੋਂ ਬਾਅਦ ਇਹ ਇੱਥੇ ਕੰਮ ਕਰਦਾ ਸੀ?
ਹਾਂਜੀ।
ਕਿਤਨੇ ਭੈਣ ਭਰਾ ਹੈ?
ਬਸ ਦੋ ਭਰਾ ਨੇ, ਇੱਕ ਆਕੜਾ ਪਿੱਛੇ ਤੇ ਇੱਕ ਉਹ ਸੀ।
ਇਹ ਵੱਡਾ ਸੀ ਕਿ ਛੋਟਾ?
ਇਹ ਵੱਡਾ।
ਤੇ ਕਰੰਟ ਲੱਗਣ ਕਾਰਨ ਮੌਤ ਹੋਈ?
ਕਰੰਟ ਕਰਕੇ, ਉਹ ਦੇਖੋ ਪੈਰ ਥੱਲੋਂ, ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋਂ ਬਾਹਰ ਨਿਕਲ ਗਿਆ।
ਕਾਰਨ ਕੀ ਕਰੰਟ ਲੱਗਣ ਦਾ ਕਾਰਨ ਕੀ?
ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ।
ਕਿਹੜੀਆਂ ਪਲੇਟਾਂ?
ਏਸੀ ਦੀਆਂ ਨੇ ਉੱਥੇ, ਬਿਜਲੀ ਦੀਆਂ। ਹਾਂ, ਉਹ ਚੱਕੀਆਂ ਨੇ। ਦੋ ਮੁੰਡੇ ਨੇ, ਇੱਕ ਹੋਰ ਉੱਥੇ ਪਿਆ 4 ਨੰਬਰ 'ਚ ਵੀ।
FIR ਦਰਜ ਕਰਾਈ ਹੈ ਮਾਤਾ ਜੀ?
ਹਾਂ, ਗਏ ਹੋਏ ਆ ਕਰਾਉਣ ਲਈ, ਗਏ ਹੋਏ ਆ।
ਕੰਪਲੇਨ ਦਿੱਤੀ ਹੈ?
ਹਾਂ, ਗਏ ਆ ਕਰਾਉਣ ਲਈ, ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ।
ਮੁੰਡੇ ਦੀ 19 ਸਾਲ ਉਮਰ?
ਉਮਰ ਹੈ 19 ਸਾਲ।
ਕਰੰਟ ਲੱਗਣ ਨਾਲ ਮੌਤ ਹੋਈ ਹੈ?
ਹਾਂਜੀ।
ਕੀ ਲੱਗਦੇ ਹੋ?
ਹਾਂ, ਸਾਨੂੰ ਨਿਆਂ ਚਾਹੀਦਾ ਹੈ, ਸਾਡਾ ਤਾਂ ਜਵਾਨ ਬੱਚਾ ਚਲਾ ਗਿਆ। ਸਾਨੂੰ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ, ਹਾਂ, ਇਹਨਾਂ ਨੂੰ ਅੰਦਰ ਕਰਾਉਣ, ਸਾਡਾ ਬੱਚਾ ਮੋੜ ਕੇ ਦੇ ਦੇਣ। ਹਾਂ ਹਾਂ, ਜਵਾਨ ਬੱਚਾ, ਫੋਨ ਵੀ ਉਹਦਾ ਲੈ ਗਏ ਨੇ। ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ, ਡਾਕਟਰ ਸਾਹਿਬ ਨੇ ਉਹਨੂੰ ਫੜਾਤਾ ਫੋਨ, ਉਹ ਫੋਨ ਵੀ ਲੈ ਗਿਆ ਉਹਦਾ। ਬਾਕੀ ਬਾਈਕ ਵੀ ਉੱਥੇ ਖੜੀ ਹੈ, ਬੈਗ ਵੀ ਉਹਦਾ ਉੱਥੇ ਹੀ ਹੈ।
ਇਹ ਕਿੰਨੇ ਵਜੇ ਕੰਮ ਤੇ ਗਿਆ ਸੀ?
ਇਹ ਕੱਲ ਗਿਆ ਜੀ 3:30 ਵਜੇ।
ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਵੇਰੇ 7 ਵਜੇ ਕੇ 8 ਵਜੇ।
ਇਹ ਰਾਤ ਘਰ ਨਹੀਂ ਆਇਆ?
ਨਹੀਂ, ਉੱਥੇ ਹੀ ਰਹਿੰਦਾ ਸੀਗਾ, ਸਵੇਰੇ ਆਂਦਾ ਸੀ, ਦੂਰ ਹੈਗਾ। ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐਵੇਂ ਹਾਂ, ਉੱਥੇ ਸੋ ਜਾਂਦਾ ਸੀ, ਸਵੇਰੇ ਆ ਜਾਂਦਾ ਸੀ।
ਅੱਛਾ, ਉੱਥੇ ਹੀ ਸੌਂਦਾ ਸੀ, ਉੱਥੇ ਹੀ ਸਵੇਰੇ ਆਂਦਾ ਸੀ, ਫਿਰ 3 ਵਜੇ ਜਾਂਦਾ ਸੀ ਡਿਊਟੀ?
ਹਾਂਜੀ।
ਇਹਦੀ ਤਿੰਨ ਕਿੰਨੇ ਵਜੇ ਦੀ, ਕਿੰਨੇ ਘੰਟੇ
4 4 ਤੋਂ ਲੈ ਕੇ 11 ਵਜੇ ਤੱਕ।
ਰਾਤੀ ਸ਼ਿਫਟ ਹੁੰਦੀ ਸੀ?
ਹਾਂਜੀ।
ਸਰ, ਮੇਰਾ ਨਾਮ ਤਰਨਪ੍ਰੀਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਬਾਰਨ ਦੇ।
ਕੀ ਹਾਦਸਾ ਵਾਪਰਿਆ ਜਦੋਂ ਤੁਸੀਂ ਰਜਿੰਦਰਾ ਆਏ ਹੋ?
ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡ ਡਸਟ ਕੋਲ ਬਰਗਰ ਕਿੰਗ, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਆ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ? ਕੀ ਕਾਰਨ ਹੈ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ 9 2 ਵਜੇ ਤੱਕ, ਰਾਤ 4 ਤੋਂ ਲੈ ਕੇ 2 ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ, ਆਰਜੀਐਮ ਇਹ ਨਾ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ 6:30 7 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਆ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਿਆਂ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ।
ਆਰਜੀਐਮ ਦਾ ਕੀ ਨਾਮ ਹੈ?
ਆਰਜੀਐਮ ਦਾ ਨਾਮ ਨਹੀਂ ਪਤਾ ਸਰ।
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਿਹਾ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜਿਆ ਲਿਖਿਆ?
ਇਹ ਲੱਗਿਆ ਸੀ ਪਹਿਲੇ 22 ਨੰਬਰ ਫਾਟਕ ਜਿਹੜਾ ਬਰਗਰ ਕਿੰਗ ਆ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ। ਜਿਹੜੇ ਆਰਜੀਐਮ ਹੈ, ਹੁਣ ਕਹਿੰਦੇ ਨੇ ਕਿ ਉਹ ਬਰਗਰ ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏ ਨੇ ਕਿਤੇ।
ਨਹੀਂ, ਕੀ ਐਕਸਟਰਾ ਕੰਮ ਕਰਦਾ ਸੀ ਜਾਂ ਉੱਦਾਂ ਆਂਦਾ ਸੀ, ਘਰ ਆਂਦਾ ਸੀ?
ਐਕਸਟਰਾ ਘਰ ਸ਼ਿਫਟ ਇਹਦੀ ਸੀਗੀ 3
ਇਹ ਕਿੰਨੇ ਸ਼ਿਫਟਿੰਗ ਕਿੰਨੇ ਸੀ?
11 ਵਜੇ ਤੱਕ ਕੰਮ ਕਰਦੇ ਸੀ, 2 ਵਜੇ ਤੱਕ।
3 3 ਵਜੇ ਜਾਂਦਾ ਸੀ ਤੇ ਰਾਤੀ 1 ਵਜੇ ਤੱਕ ਸ਼ਿਫਟ ਸੀ। ਇਹ ਆਂਦਾ ਸਵੇਰੇ 8 ਵਜੇ ਸੀ ਉੱਥੋਂ, 9 ਵਜੇ।
ਰਾਤੀ ਉੱਥੇ ਹੀ ਸੌਂਦਾ ਸੀ?
ਰਾਤੀ ਉੱਥੇ ਹੀ ਸੌਂਦਾ ਸੀ।
ਓਵਰ ਟਾਈਮ ਵੀ ਕਰਾਉਂਦੇ ਸੀ ਇਸ ਤੋਂ?
ਪਤਾ ਨਹੀਂ ਸਰ, ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਉਂਦੇ ਸੀ ਉਹਨਾਂ ਤੋਂ, 2:30 ਵਜੇ ਤੱਕ ਤਾਂ ਸਫਾਈਆਂ ਕਰਾਉਂਦੇ ਸੀ।
ਸਫਾਈਆਂ ਸਫੂਈਆਂ ਕਰਾਉਂਦੇ ਸੀ।
ਨਹੀਂ, ਉੱਥੇ ਕੀ ਕੰਮ ਕਰਦੇ ਸੀ ਇਹ?
ਉੱਥੇ ਬਰਗਰ ਬਣਾਉਣੇ, ਜਿਵੇਂ ਬਰਗਰ ਬੁਰਗਰ ਬਣਾ, ਇਹ ਕੁੱਕ ਦਾ ਕੰਮ ਕਰਦੇ ਸੀ, ਕੁਕਿੰਗ ਦਾ।
ਤੇ ਪਲੇਟਾਂ ਚਕਾਉਂਦੇ ਸੀ ਇਹਦੇ ਰੋਲ ਏਸੀ ਵਾਲੀਆਂ?
ਤੇ ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ, ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰ ਰਹੇ ਸੀ।
ਅੱਛਾ, ਉਹ ਚਕਾਉਂਦੇ ਸੀ ਇਹਨਾਂ ਤੋਂ।
ਉਹ ਚੁਕਾਈਆਂ ਨੇ ਇਹਨਾਂ ਨੇ ਅੱਜ।
ਤੇ ਪਹਿਲਾਂ ਵੀ ਇਹਨੇ ਸ਼ਿਕਾਇਤ ਕੀਤੀ ਸੀ ਕਦੀ?
ਨਾ, ਅੱਜ ਪਹਿਲੇ ਨਹੀਂ ਕੀਤੀ, ਅੱਜ ਚੁਕਾਈਆਂ ਨੇ ਪਹਿਲੀ ਵਾਰ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਾਨੂੰ ਉਹ ਮਿਲੀ 8:30, 8:30 ਵਜੇ।
ਤੇ ਡੈਥ ਕਿੰਨੇ ਵਜੇ ਹੋਈ ਹੈ ਇਹਦੀ?
ਡੈਥ ਇਹਨਾਂ ਨੇ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ। ਸਾਨੂੰ ਤਾਂ ਸਾਡੇ ਹੱਥ ਇਤਲਾਹ ਮਿਲੀ ਹੈ ਕਿ ਤੁਹਾਡਾ ਮੁੰਡਾ ਰਜਿੰਦਰ ਹੈ।
ਤੁਸੀਂ ਸਿੱਧਾ ਮੋਚਰੀ ਆਏ ਸੀ ਕਿ ਐਮਰਜੈਂਸੀ?
ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ, ਕਿ ਐਕਸੀਡੈਂਟ ਹੋਇਆ ਜਾਂਦੇ ਦਾ।
ਕਿਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਕਿਹਦਾ ਆਇਆ ਸੀ ਜੀ? ਨੰਬਰ ਹੈਗਾ ਫੋਨ 'ਚ। ਉਹ ਨਾਲ ਜਿਹੜੇ ਮੁੰਡੇ ਨਾ, ਜਿਹੜੇ ਨਾਲ ਮੁੰਡੇ ਸੀ ਉਹਨਾਂ ਦੇ।
ਕੋਈ ਬਰਗਰ ਕਿੰਗ ਤੋਂ ਹੀ ਆਇਆ ਸੀ? ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਇਸ 'ਚ ਦੋ ਦੋ ਤਿੰਨ ਜਾਣੇ ਹੋਏ ਨੇ ਜੀ। ਇੱਕ ਦਾ ਬਚਾਅ ਹੋਇਆ, ਇੱਕ ਉੱਥੇ ਐਡਮਿਟ ਹੋਇਆ ਹੋਇਆ।
ਅੱਛਾ, ਉਹਦਾ ਕੀ ਹੋਇਆ? ਉਹਦੀ ਕਿੱਦਾਂ ਹੈ ਉਹਦੇ?
ਉਹਦੀ ਕੰਡੀਸ਼ਨ ਉਹਦੀ ਵੀ ਸਰ ਖਰਾਬ ਹੀ ਆ।
ਕੀ ਕੀ ਹੋਇਆ ਉਹਨੂੰ ਵੀ?
ਉਹਦੇ ਵੀ ਕਰੰਟ ਪੈਰਾਂ 'ਚੋਂ ਨਿਕਲਿਆ, ਅੰਗੂਠੇ ਫਟ ਗਏ ਸਾਰੇ ਅੱਗੇ ਵਾਲੇ, ਬਾਕੀ ਉਹਦੇ ਪਾਈਪਾਂ ਪਤਾ ਨਹੀਂ ਜੀ ਉਹਦੀ।
ਉਹਦੀ ਉਮਰ ਕਿੰਨੀ ਹੈ? ਤੁਹਾਡੇ ਬ੍ਰਦਰ ਦੀ
ਬ੍ਰਦਰ ਦੀ ਮੇਰੀ 19 ਸਾਲ ਹੈ ਜੀ।
ਨਾਮ ਕੀ ਸੀ ਦਾ?
ਨੂਰਨ ਸਿੰਘ।
ਕੀ ਨਾਮ ਹੈ ਜੀ?
ਕਰਨਜੋਤ ਸਿੰਘ ਹੈ ਜੀ।
ਤਰੁਣ ਜੀ, ਮੁੰਡਾ ਜਿਹੜਾ ਕਰੰਟ ਲੱਗਿਆ ਹੈ, ਕੀ ਨਾਮ ਕੀ ਹੈ ਇਹਦਾ?
ਕਰਨਜੋਤ ਸਿੰਘ ਹੈ ਜੀ।
ਉਮਰ ਕਿੰਨੀ ਹੈ?
ਉਮਰ 21 22 ਸਾਲ ਹੈ ਜੀ।
ਤੇ ਕੀ ਕੰਮ ਕਰਦਾ ਸੀ?
ਇਹ ਕਿੰਗ ਬਰਗਰ 'ਚ ਲੱਗਿਆ ਸੀਗਾ ਜੀ।
ਤੇ ਕਰੰਟ ਲੱਗਣ ਦਾ ਕਾਰਨ ਕੀ ਹੈ?
ਕਰੰਟ ਲੱਗਣ ਦਾ ਕਾਰਨ ਨਹੀਂ ਸਾਨੂੰ ਪਤਾ। ਸਾਨੂੰ ਸਵੇਰੇ ਫੋਨ ਆਏ ਹੁਣ 9-10 ਵਜੇ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਵੀ ਕਰੰਟ ਲੱਗਿਆ, ਬੱਚੇ ਐਮਰਜੈਂਸੀ ਦਾਖਲ ਹੈ।
ਕਿੰਨੇ ਲੋਕਾਂ ਨੂੰ ਕਰੰਟ ਲੱਗਿਆ?
ਤਿੰਨਾਂ ਨੂੰ ਲੱਗਿਆ ਸੀਗਾ ਜੀ।
ਤਿੰਨ ਲੋਕਾਂ ਨੂੰ?
ਹਾਂ।
ਤੇ ਇੱਕ ਦੀ ਮੌਤ ਹੋ ਗਈ?
ਹਾਂਜੀ, ਇੱਕ ਦੀ ਕਹਿੰਦੇ ਡੈਥ ਹੋ ਗਈ ਮੁੰਡੇ ਦੀ।
ਤੇ ਇਹਦੀ ਕੰਡੀਸ਼ਨ ਕਿੱਦਾਂ ਕਹਿੰਦੇ ਡਾਕਟਰ?
ਇਹ ਹੁਣ ਟੈਸਟ ਹੋ ਰਹੇ, ਟੈਸਟ ਹੋ ਕੇ ਬਾਅਦ ਪਤਾ ਲੱਗੇਗਾ ਜੀ।
ਤੇ ਕੀ ਉਹ ਕਿੰਨੇ ਕਿੰਨੇ ਟਾਈਮ ਡਿਊਟੀ ਕੀ ਸ਼ਿਫਟਿੰਗ ਸੀ ਇਹਦੀ?
ਇਹ ਸ਼ਾਮ ਨੂੰ ਜਾਂਦੇ ਆ, ਮਤਲਬ 7 7:30 ਵਜੇ ਜੀ।
4 ਵਜੇ, 4 ਵਜੇ।
ਰਾਤੀ ਕਿੰਨੇ ਵਜੇ ਆਉਂਦਾ ਵਾਪਸ?
4 ਵਜੇ ਜਾਂਦੇ ਆ, ਸਵੇਰੇ 5 ਵਜੇ ਆਉਂਦੇ ਆ ਜੀ।
ਤੇ ਰਾਤ ਭਰ ਉੱਥੇ ਹੀ ਰਹਿੰਦੇ ਆ?
ਉੱਥੇ ਹੀ ਰਹਿੰਦੇ ਆ ਜੀ।
ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਕਿ ਕਰੰਟ ਲੱਗਿਆ?
9, 9, 9:30 ਵਜੇ ਤੱਕ ਮਿਲਿਆ ਸਾਨੂੰ।
ਕਰੰਟ ਕਿਸ ਚੀਜ਼ ਤੇ ਲੱਗਿਆ?
ਕਾਊਂਟਰ ਸੀਗਾ, ਕਾਊਂਟਰ ਤੇ ਲੱਗਿਆ ਵੀ ਜੀ।
ਕਾਊਂਟਰ ਤੇ ਕਰੰਟ ਲੱਗਿਆ?
ਹਾਂ ਜੀ।
ਤੇ ਕੀ ਕੰਮ ਕਰਦਾ ਸੀ ਬਰਗਰ ਕਿੰਗ ਤੇ?
ਉੱਥੇ ਪੈਕਿੰਗ ਪੁਕਿੰਗ ਕਰਦੇ ਆ, ਸਮਾਨ ਹੁੰਦਾ ਜੀ।
ਕਿੰਨੇ ਮਹੀਨੇ ਤੋਂ ਉੱਥੇ ਕੰਮ ਕਰਦਾ ਸੀ?
ਇਹ ਦੂਜਾ ਮਹੀਨਾ ਹੋਇਆ ਮੈਨੂੰ ਲੱਗੇ ਨੂੰ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਹੁਣ ਜੋ ਹੋਏਗਾ, ਜੋ ਬਣਦਾ ਜੀ, ਜੋ ਜਿਵੇਂ ਹੋਏਗਾ।
ਕੀ ਲੱਗਦਾ ਕਿਸੇ ਦੀ ਅਣਗਹਿਲੀ ਨਾਲ ਇਹ ਹਾਦਸਾ ਹੋਇਆ?
ਅਣਗਹਿਲੀ ਕਰਕੇ ਜੀ ਇੰਨਾ ਕਰੰਟ ਲੱਗਿਆ, ਬੱਚੇ ਦੀ ਡੈਥ ਹੋ ਗਈ, ਅਣਗਹਿਲੀ ਹੋਏ ਤਾਂ ਜੀ।
ਜਿੱਦਾਂ ਇੱਕ ਮੁੰਡੇ ਦੀ ਮੌਤ ਹੋ ਗਈ ਤੇ
ਕੋਈ ਪਾਵਰ ਕੱਟ ਨਹੀਂ ਹੈਗਾ ਤੇ ਜੇ ਲੱਗਿਆ ਤਾਂ ਪਾਵਰ ਕੱਟ ਜ਼ਰੂਰੀ ਹੈ ਨਾ ਜੀ, ਬੱਚੇ ਕਰੰਟ ਲੱਗਿਆ।
ਤੇ ਨਵੀਂ ਬਿਲਡਿੰਗ ਬਣੀ ਹੈ ਹਲੇ?
ਨਵੀਂ ਬਣੀ ਹੈ ਜੀ।
ਰੋਲ ਹੈ। ਹਾਂਜੀ ਸਰ, ਇਹ ਇੱਕ ਘਟਨਾ ਹੋਈ ਹੈ ਜਿਹੜਾ ਉਹ ਕਰੰਟ ਨਾਲ ਲੱਗ ਕੇ ਮੁੰਡਾ ਮਰਿਆ ਹੈ, ਕੀ ਕਾਰਨ ਹੈ ਸਰ ਉਹਦਾ?
ਬਰਗਰ ਕਿੰਗ ਤੇ ਮੁੰਡਾ ਲੱਗਿਆ ਸੀ ਇਹ ਕੰਮ ਕਰਨ। ਸਵੇਰੇ 6 ਵਜੇ ਦਾ ਟਾਈਮ ਹੋਣਾ। ਇਹਨਾਂ ਨੇ ਇੱਕ ਬੋਰਡ ਬਣਵਾਇਆ ਸੀਗਾ ਲੋਹੇ ਦਾ ਵੱਡਾ ਸਾਰਾ, ਜਿਹੜਾ ਰੋਡ ਕੇ ਅੱਗੇ ਕਰ ਰਿਹਾ ਸੀ। ਉੱਤੇ ਕਿਤੇ ਬਿਜਲੀ ਤਾਰਾਂ ਲੰਘ ਰਹੀਆਂ ਸੀ, ਉਹਨਾਂ ਟੱਚ ਹੋ ਗਈਆਂ।
ਹੂੰ।
ਬਿਜਲੀ ਲੱਗ ਕੇ 11,000 ਵੋਲਟ ਦੇ ਝਟਕੇ ਨਾਲ ਇਹਦੀ ਵਿਚਾਰੇ ਦੀ ਡੈਥ ਹੋ ਗਈ ਹੈ। 19 ਸਾਲ ਦਾ ਮੁੰਡਾ ਨੂਰ ਆਂਸ਼ ਸਿੰਘ, ਇਹਦੀ ਡੈਥ ਹੋਈ ਹੈ। ਇੱਕ ਮੁੰਡਾ ਹੋਰ ਨਾਲ ਇੰਜਰਡ ਹੋਇਆ ਇਹਦੇ, ਉਹ ਐਡਮਿਟ ਹੈ, ਖਤਰੇ ਤੋਂ ਬਾਹਰ ਹੈ।
ਸਰ, ਇਹ ਕਿੰਨੇ ਸਾਲ ਤੋਂ ਉੱਥੇ ਜੋਬ ਜੂਬ ਕਰਦੇ ਸੀ?
ਇਹ ਹੁਣ ਪਿੱਛੇ ਖੁੱਲੀ ਹੈ ਮਾਰਕੀਟ ਇਹ, ਤੇ ਜ਼ਿਆਦਾ ਟਾਈਮ ਨਹੀਂ ਹੋਇਆ ਇਹਨਾਂ ਨੂੰ ਕੰਮ ਕਰਦੇ।
ਕੀ ਲੱਗਦਾ ਸਰ, ਅਣਗਹਿਲੀ ਹੈ? ਕਿਉਂਕਿ ਪਰਿਵਾਰ ਬੜਾ ਇਲਜ਼ਾਮ ਲਾ ਰਿਹਾ ਹੈ ਕਿ ਅਸੀਂ
ਅਣਗਹਿਲੀ ਹੈਗੀ ਹੈ, ਨਹੀਂ, ਅਣਗਹਿਲੀ ਹੈਗੀ ਆ ਇਹ 'ਚ। ਜੋ ਜੋ ਕਾਰਵਾਈ ਬਣਦੀ ਅਸੀਂ ਕਰ ਦਾਂਗੇ।
ਠੀਕ।
ਪਰਿਵਾਰ ਦਾ ਅਸੀਂ ਬਿਆਨ ਲੈ ਰਹੇ ਹਾਂ, ਜੋ ਲੀਗਲ ਐਕਸ਼ਨ ਬਣਦਾ ਅਸੀਂ ਕਰਾਂਗੇ ਜੀ।
ਚਲੋ thank.